ਅੱਜ ਆਪਾਂ ਬਣਾਵਾਂਗੇ yellow sweet rice. ਆਪਾਂ ਇੱਕ ਲੀਟਰ ਪਾਣੀ ਲਵਾਂਗੇ ਤੇ ਇਹਨੂੰ ਗਰਮ ਕਰਾਂਗੇ। ਪਾਣੀ ਨੂੰ ਆਪਾਂ ਢੱਕ ਕੇ ਗਰਮ ਕਰ ਲਵਾਂਗੇ। ਆਪਾਂ ਇੱਕ ਕੱਪ ਚੌਲ ਲੈਣੇ ਆ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾ ਵਾ ਦੋ ਤਿੰਨ ਵਾਰੀ। ਪਾਣੀ ਆਪਣਾ ਗਰਮ ਹੋ ਚੁੱਕਿਆ ਵਾ। ਚੌਲ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ। ਚੌਲਾਂ ਨੂੰ ਆਪਾਂ ਮਿਕਸ ਕਰ ਦੇਣਾ ਵਾ। ਹੁਣ ਉਹਨਾਂ ਨੂੰ ਢੱਕ ਕੇ ਪਕਾਵਾਂਗੇ। ਆਪਾਂ ਡਰਾਈ ਨਟਸ ਲੈ ਲੈਣੇ ਆ, ਚਾਰ ਲੌਂਗ, ਦੋ ਇਲਾਇਚੀਆਂ। ਤੁਸੀਂ ਆਪਣੀ ਚੋਇਸ 'ਤੇ ਕੋਈ ਵੀ ਡਰਾਈ ਨਟਸ ਲੈ ਸਕਦੇ ਹੋ। ਆਪਾਂ ਇਹਨਾਂ ਨੂੰ ਛੋਟੇ ਛੋਟੇ ਪੀਸਾਂ ਵਿੱਚ ਕੱਟ ਲੈਣਾ। ਕਿਸ਼ਮਿਸ਼ ਆਪਾਂ ਇਹਨੂੰ ਵੀ ਕੱਟ ਲਵਾਂਗੇ ਅਤੇ ਆਪਣੇ ਬਦਾਮ ਵੀ ਕੱਟ ਲੈਣੇ ਆ। ਆਪਾਂ ਚੌਲਾਂ ਨੂੰ ਵਿੱਚ ਵਿੱਚ ਹਿਲਾਉਂਦੇ ਰਹਿਣਾ। ਆਪਾਂ ਇਹਨਾਂ ਨੂੰ ਅੱਸੀ ਨੱਬੇ ਪਰਸੈਂਟ ਕੁੱਕ ਕਰਨਾ ਵਾ, ਓਵਰ ਕੁੱਕ ਨਹੀਂ ਕਰਨੀ। ਹੁਣ ਆਪਾਂ ਇਹਦੇ ਵਿੱਚ ਰੈੱਡ ਔਰੇਂਜ ਕਲਰ ਮਿਕਸ ਕਰਾਂਗੇ ਅਤੇ ਇਹਨੂੰ ਢੱਕ ਕੇ ਪਕਾਵਾਂਗੇ। ਚੌਲ ਆਪਣੇ ਆਲਮੋਸਟ ਹੋ ਗਏ ਆ। ਹੁਣ ਆਪਾਂ ਇਹਨਾਂ ਨੂੰ ਇੱਕ ਜਾਲੀ ਵਿੱਚ ਐਕਸਟਰਾ ਪਾਣੀ ਕੱਢਣ ਲਈ ਪਾਵਾਂਗੇ ਅਤੇ ਇੱਕ ਪੈਨ ਲੈ ਕੇ ਉਹਦੇ ਵਿੱਚ ਆਪਾਂ ਇੱਕ ਚਮਚ ਦੇਸੀ ਘਿਓ ਪਾਵਾਂਗੇ ਅਤੇ ਇਹਦੇ ਵਿੱਚ ਲੌਂਗ ਅਤੇ ਇਲਾਇਚੀਆਂ ਪਾਵਾਂਗੇ ਅਤੇ ਬਾਕੀ ਨਟਸ ਵੀ ਆਪਾਂ ਇਹਦੇ ਵਿੱਚ ਪਾ ਕੇ ਥੋੜ੍ਹੀ ਦੇਰ ਰੋਸਟ ਕਰਾਂਗੇ। ਕਿਸ਼ਮਿਸ਼ ਅਤੇ ਮਗਜ਼ ਆਪਾਂ ਬਾਅਦ 'ਚ ਐਡ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਚੌਲ ਪਾ ਦੇਵਾਂਗੇ। ਚੌਲਾਂ ਦੀ ਆਵਾਜ਼ ਬਹੁਤ ਵਧੀਆ ਆ ਰਹੀ ਹੈ ਘਿਓ 'ਚ ਪਾਉਂਦੇ ਹਾਂ ਜਦੋਂ ਆਪਾਂ, ਅਤੇ ਇਹਨਾਂ ਦੀ ਸਮੈਲ ਵੀ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ ਅਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਿਹਾ। ਆਪ ਮੇਰੀ ਰੈਸਪੀ ਟਰਾਈ ਕਰਨਾ ਜ਼ਰੂਰ। ਹਾਫ ਕੱਪ ਆਪਾਂ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ। ਮੇਰੀ ਰੈਸਪੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵਨ ਫੋਰਥ ਕੱਪ ਆਪਾਂ ਇਹਦੇ ਵਿੱਚ ਦੁੱਧ ਪਾਵਾਂਗੇ। ਦੁੱਧ ਆਪਾਂ ਰੂਮ ਟੈਂਪਰੇਚਰ 'ਤੇ ਲੈਣਾ ਵਾ, ਠੰਡਾ ਦੁੱਧ ਨਹੀਂ ਪਾਉਣਾ। ਅਤੇ ਇਹਨੂੰ ਮਿਕਸ ਕਰਕੇ ਚਾਰ ਪੰਜ ਮਿੰਟ ਆਪਾਂ ਇਹਨਾਂ ਨੂੰ ਦੁਬਾਰਾ ਕੁੱਕ ਕਰਾਂਗੇ ਢੱਕ ਕੇ।
ਆਪਾਂ ਇਹਦੇ ਵਿੱਚ ਕਿਸ਼ਮਿਸ਼ ਐਡ ਕਰਾਂਗੇ ਤੇ ਇਹਨੂੰ ਮਿਕਸ ਕਰਕੇ ਇੱਕ ਦੋ ਮਿੰਟ ਫਿਰ ਪਕਾਵਾਂਗੇ। ਚੌਲ ਆਪਣੇ ਰੈਡੀ ਨੇ ਹੁਣ ਤੇ ਬਹੁਤ ਵਧੀਆ ਖਿਲੇ ਖਿਲੇ ਬਣੇ ਆ। ਇੱਕ ਵਾਰੀ ਜ਼ਰੂਰ ਟਰਾਈ ਕਰਨਾ। ਇਹਨਾਂ ਨੂੰ ਗਰਮ ਗਰਮ ਪਰੋਸਾਂਗੇ। Thanks for watching.